ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਵਾਨ ਲੱਖਾ ਸਿੰਘ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ 4 ਵੜਾਂ ਵਿਖਾਉਣੀਆਂ, ਬਿਲਕੁਲ ਤਿਆਰ ਗੱਭਣਾਂ ਵਾ। ਤੇ ਆਪਾਂ ਪਹੁੰਚੇ ਆ ਵੀਰ ਕਾਲੇ ਹੋਣਾ ਕੋਲ। ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ ਜੀ। ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਕਾਲਾ, ਪਿੰਡ ਵਾਨ ਲੱਖਾ ਸਿੰਘ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਠੀਕ ਹੈ, ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 7696766315।
ਠੀਕ ਹੈ ਜੀ, ਕਰੀਏ ਸ਼ੁਰੂਆਤ?
ਹਾਂਜੀ।
ਆ ਦੱਸਿਓ ਪਹਿਲੇ ਨੰਬਰ ਤੇ।
ਇਹ ਵੀ 6 ਕਿਲੋ ਦੁੱਧ ਜੇ, 5 ਮਹੀਨੇ ਚੈੱਕ ਪਾਸ ਜੀ।
ਅੱਛਾ ਜੀ। ਠੀਕ ਹੈ ਜੀ।
ਪਹਾੜੇ ਤੇ ਮਿਲਦੀ ਹੈ ਦੋਵਾਂ ਟਾਈਮ।
ਹਾਂਜੀ ਬਾਈ ਜੀ, ਬਾਕੀ ਨਾ ਵੀਰ ਦੇ ਘਰ ਦੇ ਪਸ਼ੂ ਆ, ਘਰੇਲੂ ਪਸ਼ੂ ਆ ਇਹਨਾਂ ਦੇ। ਤੇ ਬਾਈ ਦੇ ਆਖਦਾ ਵੀ ਸਾਡਾ ਬਾਹਰ ਦਾ ਵੀਜ਼ਾ ਆ ਗਿਆ ਵਾ ਤੇ ਇਸ ਕਰਕੇ ਅਸੀਂ ਪਸ਼ੂ ਸੇਲ ਕਰਨ ਲੱਗੇ ਆ। ਤੇ ਪਸ਼ੂ ਤੇ ਚਲੋ ਸਾਰੇ ਕਾਫੀ ਸਾਰੇ ਆ ਵੀਰ ਕੋਲ, ਬਾਕੀ ਉਹ ਥੋੜੇ ਜਿਹੇ ਕੱਚੇ ਆ ਜੇ। ਵੀਰ ਕਹਿੰਦਾ ਕਿ ਚਲੋ ਇਹ ਤੇ ਤਿਆਰ ਆ, ਫਿਰ ਇਹਨਾਂ ਵਿੱਚੋਂ ਚਾਰ ਕਹਿੰਦਾ ਕਿ ਸੇਲ ਕਰ ਦਿੰਦੇ ਆ। ਦੱਸਿਓ ਬਾਈ ਜੀ ਫਿਰ ਕਿੰਨਾ ਕੁ ਟਾਈਮ ਖੜਦੀ ਹੈ ਜੇ?
ਇਹ 5 ਮਹੀਨੇ ਚੈੱਕ ਪਾਸ ਜੇ, 6 ਕਿਲੋ ਦੁੱਧ ਜੇ ਥੱਲੇ ਦੋ ਟਾਈਮ, ਪਹਾੜੇ ਤੇ ਮਿਲਦੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਦਾ ਬਿਲਕੁਲ ਠੰਡੀ ਸੀਲ ਆ।
ਠੀਕ ਹੈ ਜੀ, ਖੋਲੋ ਫਿਰ, ਖੋਲ ਕੇ ਵਿਖਾ ਦਈਏ।
ਲਓ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਹੋ ਤੁਸੀਂ, 6 ਲੀਟਰ ਜਿਹੜਾ ਮੌਕੇ ਤੇ ਦੁੱਧ ਤਿਆਰ ਆ। ਤੇ 5 ਮਹੀਨੇ ਦੀ ਦੱਸਿਆ ਗੱਭਣ?
ਹਾਂਜੀ।
ਠੀਕ ਹੈ ਜੀ, 5 ਮਹੀਨੇ ਦੀ ਗੱਭਣ ਜੇ, ਬਿਲਕੁਲ ਚੈੱਕ ਪਾਸ ਆ। ਤੇ ਜੇ ਵੀਰ ਭਰਾ ਨੇ ਆਪਣੀ ਚੈੱਕ ਕਰਾਉਣੀ ਹੋਊਗੀ ਤੇ ਉਹ ਆਪਣੇ।
ਉਹ ਵੇਖ ਲਓ, ਠੰਡੀ ਸੀਲ ਹੈ।
ਠੀਕ ਹੈ ਜੀ। ਕਿੰਨਾ ਕੁ ਤਰ੍ਹਾਂ ਇਹਨੇ ਸੱਜਰ ਦੇ ਦੁੱਧ ਚਵਾਇਆ ਭਾਜੀ?
ਦੁੱਧ ਵੀਰ ਜੀ 13-14 ਕਿਲੋ ਦਿੰਦੀ ਹੈ।
ਠੀਕ ਹੈ ਜੀ, 13-14 ਲੀਟਰ ਬਾਈ ਜੀ।
ਹਾਲੀ ਵੀ 8 ਕਿਲੋ ਹੀ ਆ, ਚੈੱਕ ਕਰਾਉਣ ਕਰਕੇ ਘਟ ਗਈ ਥੋੜਾ।
ਠੀਕ ਹੈ, ਠੀਕ ਹੈ ਜੀ।
ਹੁਣ 6 ਕਿਲੋ ਹੈ, ਉਹਦਾ 8 ਕਿਲੋ ਹੈਗਾ।
ਠੀਕ ਹੈ ਜੀ। ਚਲੋ ਦੂਜੇ ਨੰਬਰ ਦੱਸਿਆ ਇਹਦੇ ਬਾਰੇ ਕੀ ਇਹਦਾ ਮਿਲਕ ਰਿਕਾਰਡ ਤੇ ਕਿੰਨਵੇਂ ਸੂਏ ਨੇ ਸੂਣਾ?
ਇਹ ਵੀ ਜੀ ਦੂਜੇ ਸੂਏ ਸੂਣੀ ਜੇ।
ਇਹਦਾ ਕੀ ਸੱਚ ਮੁੱਲ ਕਰਨਾ ਜੇ?
ਮੁੱਲ ਵੀਰ ਜੀ ਦਾ 30,000।
ਅੱਛਾ ਜੀ, ਕਰ ਦਈਏ ਮਾਣ ਤਾਣ?
28,000 ਦੀ ਦੇ ਦਾਂਗੇ।
ਲਓ ਬਾਈ ਜੀ, 28,000 ਦੀ ਤੇ 5 ਮਹੀਨਿਆਂ ਦੀ ਚੈੱਕ ਪਾਸ ਗੱਭਣ ਜੇ ਤੇ 6 ਲੀਟਰ ਜਿਹੜਾ ਮੌਕੇ ਤੇ ਦੁੱਧ ਤਿਆਰ ਆ।
6 ਕਿਲੋ ਦੁੱਧ।
ਆ ਦੱਸਿਓ ਇਹਦੇ ਬਾਰੇ ਵੀਰ ਜੀ।
ਇਹ ਵੀਰ ਜੀ ਦੂਜਾ ਸੂਆ ਸੂਣੀ ਜੇ, 20 ਕੁ ਦਿਨ ਲੈਂਦੀ ਜੀ।
ਅੱਛਾ ਜੀ, ਇਹਦਾ ਪਿਛਲੇ ਸੂਏ ਦਾ ਕੀ ਮਿਲਕ ਰਿਕਾਰਡ?
10-11 ਕਿਲੋ ਦਿੰਦੀ ਰਹੀ ਯਾਰ, ਝੂਠ ਮਾਰੀ 14 ਦਿੰਦੀ ਰਹੀ, 15 ਦਿੰਦੀ।
ਠੀਕ ਹੈ ਜੀ।
ਉਹ ਤਾਂ ਬਿਲਕੁਲ ਠੰਡੀ ਸੀ, 20 ਕੁ ਦਿਨ ਲੈ ਜਾਊ, ਬੱਬਲ ਘੱਟ ਹੀ ਭਾਵੇਂ ਲੈ ਜਾਊ।
ਠੀਕ ਹੈ, ਠੀਕ ਹੈ ਜੀ। ਖੋਲੋ ਫਿਰ ਇਹ ਵੀ ਖੋਲ ਕੇ ਵਿਖਾ ਦਈਏ।
ਖੋਲ।
ਹਾਂਜੀ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਤੇ 20 ਕੁ ਦਿਨ ਵੀਰ ਕਹਿੰਦਾ ਕਿ ਇਹ ਤੇ ਖੜੂਗੀ। ਤੇ ਪਿਛਲੇ ਸੂਏ ਦਾ ਕੋਈ 12-13 ਲੀਟਰ ਦਾ ਹੈਗਾ ਮਿਲਕ ਰਿਕਾਰਡ ਇਹਦਾ। ਤੇ ਬਾਈ ਉਹਨਾਂ ਦੇ ਘਰ ਦੇ ਹੀ ਆਪਣੇ ਪਸ਼ੂ ਘਰੇਲੂ, ਤੇ ਵੀਰ ਬਾਹਰ ਚੱਲਿਆ ਵਾ ਤੇ ਇਸ ਕਰਕੇ ਕਹਿੰਦੇ ਕਿ ਸੇਲ ਕਰਨ ਲੱਗੇ ਆ। ਪਿੱਛੋਂ ਫਿਰ ਆਂਦਾ ਕਿ ਬਾਪੂ ਕੋਲੋਂ ਸਾਂਭ ਨਹੀਂ ਹੋਣੀ ਉਹੋ ਜਿਹੀ, ਤੇ ਚਲੋ ਪਸ਼ੂ ਇੱਕ ਦੋ ਫਿਰ ਘੱਟ ਕਰ ਦਿੰਦੇ ਆ।
ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਇਹਦਾ ਵੀ ਸੇਮ ਹੀ ਵੀਰ ਜੀ, ਉਹਦਾ ਹੀ 30,000 ਦਾ।
ਠੀਕ, ਸੇਮ ਕਰ ਦਈਏ, 28 ਕਰ ਦਈਏ ਜੀ?
ਆਹ।
ਲਓ ਬਾਈ ਜੀ, ਇਹ ਵੀ 28,000 ਦੀ ਹੈ।
ਜੇ ਕੋਈ ਦੋਵੇਂ ਲਏਗਾ 50,000 ਦੇ।
ਠੀਕ ਹੈ ਜੀ।
ਜੇ ਕੋਈ ਜੋੜੀ ਲਏਗਾ
ਹਾਂਜੀ ਵੀਰ ਜੀ, ਜੇ ਕੋਈ ਆਂਦਾ ਵੀਰ ਆਂਦਾ ਵੀ ਜੋੜਾ ਲੈ ਜਾਊਗਾ ਤੇ 50,000 ਦਾ ਜੋੜਾ ਹੀ ਦੇ ਦਾਂਗੇ।
ਉਹਦਾ 28 28,000।
ਠੀਕ ਹੈ ਜੀ। ਤੇ ਆਜੋ ਹੁਣ ਤੀਜੇ ਨੰਬਰ ਤੇ ਚੰਗੇ ਕੱਦ ਕਾਠ ਵਾਲੀ ਵੈੜ ਦਿਖਾਉਂਦੇ ਤੁਹਾਨੂੰ।
ਇਹ ਵੀ ਜਰਸੀ ਬੈੜ ਜੇ ਸੂਏ ਸੂਣਾ ਇਹਨੇ।
ਠੀਕ ਹੈ ਜੀ। ਇਹ ਕਿੰਨਾ ਕੁ ਟਾਈਮ ਖੜਦੀ ਹੈ ਜੀ?
ਇਹ 5-7 ਦਿਨ ਲੈ ਜਾਏਗੀ।
ਠੀਕ ਹੈ ਜੀ। ਕੀ ਇਹਦਾ ਮਿਲਕ ਰਿਕਾਰਡ ਪਿਛਲੇ ਸੂਏ ਦਾ?
20 ਕਿਲੋ ਦੁੱਧ ਦਿੱਤਾ ਨੇ ਪਿਛਲੇ ਸੂਏ।
ਠੀਕ ਹੈ। ਲਓ ਬਾਈ ਜੀ, ਚੰਗੇ ਕੱਦ ਕਾਠ ਵਾਲੀ ਤੇ ਚੰਗਾ ਮਿਲਕ ਰਿਕਾਰਡ ਆ। ਖੋਲੋ ਬਾਈ ਜੀ ਇਹਨੂੰ ਵੀ ਫਿਰ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਇਹ ਚੰਗੇ ਕੱਦ ਕਾਠ ਵਾਲੀ ਹੈ ਜਰਸੀ ਤੇ 20 ਲੀਟਰ ਦਾ ਪਿਛਲੇ ਸੂਏ ਦਾ ਮਿਲਕ ਰਿਕਾਰਡ ਆ। ਟੈਕਤੀ ਕਿੰਨਾ ਕੁ ਚਵਾਊਗੀ ਕਿ 20 ਦੇ ਲਾਗੇ ਬੰਨੇ?
ਚਲੋ ਇੰਨਾ ਕੁ ਤੇ ਦੇਵੇਗੀ ਨਾ, ਜ਼ਿਆਦਾ ਤਾਂ ਚਲੋ ਸਾਂਭਦਾ ਹੀ ਆ।
ਹਾਂਜੀ, ਲੈ ਆਓ, ਆਜੋ।
ਪੰਜ ਚਾਰ ਦਿਨ ਲੈ ਜਾਣੇ ਕੋਈ।
ਠੀਕ ਹੈ ਜੀ, ਬਿਲਕੁਲ ਤਿਆਰ ਆ, ਬਸ 4 ਕੁ ਦਿਨ ਖੜਦੀ ਹੈ ਜੇ। ਤੇ ਤਰੀਕ ਤੋਂ ਚਲੋ ਤੁਹਾਨੂੰ ਪਤਾ ਕਿ ਇੱਕ ਅੱਧਾ ਦਿਨ ਵੱਧ ਘੱਟ ਵੀ ਹੋ ਸਕਦਾ ਵਾ। ਤੇ ਬਾਕੀ ਸੂਣ ਤੱਕ ਚੰਗਾ ਹਵਾਨਾ ਭਰ ਲਊਗੀ ਇਹ ਵੀ, ਢਿੱਲਾਂ ਅਜੇ ਬਹੁਤ ਜ਼ਿਆਦਾ ਵਾ। ਲਾਗੇ ਤੋਂ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰ ਸਕਦੇ ਜੀ। ਕੀ ਮੁੱਲ ਕਰਨਾ ਭਾਜੀ ਇਹਦਾ?
ਇਹਦਾ ਮੁੱਲ 40,000।
40,000 ਕਰ ਦਈਏ ਮਾਨਤਲੇ ਚੋਂ?
ਹਾਂਜੀ, 2000 ਘੱਟ ਦੇ, 38,000 ਦੇ ਦਾਂਗੇ।
ਲਓ ਬਾਈ ਜੀ, 38,000 ਦੀ, ਬਿਲਕੁਲ ਤਿਆਰ ਜੇ। ਬਾਕੀ ਚੰਗਾ ਕੱਦ ਕਾਠ ਆ।
ਬਿਲਕੁਲ ਠੰਡੀ ਸੀਲ ਆ, 5-4 ਦਿਨ ਲੈਂਦੀ ਜੀ।
ਠੀਕ ਹੈ ਜੀ।
ਇੱਕ ਆ ਜੀ।
ਹਾਂਜੀ, ਦੱਸਿਓ ਬਾਈ ਜੀ ਇਹਦੀ ਕੀ ਡਿਟੇਲ ਆ?
ਇਹਨੇ ਵੀ ਦੂਜਾ ਸੂਆ ਸੂਣਾ ਹੈ।
ਠੀਕ ਹੈ ਜੀ।
ਪਹਿਲੇ ਸੂਏ ਨੇ 14-15 ਕਿਲੋ ਦੁੱਧ ਦਿੱਤਾ ਹੈ।
ਠੀਕ ਹੈ ਜੀ। ਇਹ ਕਿੰਨਾ ਕੁ ਟਾਈਮ ਖੜਦੀ ਹੈ?
ਇਹ ਵੀ ਇੰਨੇ ਕਿ 5-6 ਦਿਨ ਲੈ ਜਾਊ, ਬੜੀ 8 ਦਿਨ ਲੈ ਜਾਊ।
ਠੀਕ ਹੈ, ਠੀਕ ਹੈ। ਖੋਲੋ ਬਾਈ ਜੀ ਇਹਨੂੰ ਫਿਰ। ਹਾਂਜੀ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਦਿਨ ਇਹ ਵੀ ਲੈ ਜੂਗੀ 7 ਤੋਂ 8। ਬਾਕੀ ਪਿਛਲੇ ਸੂਬੇ ਦਾ ਇਹਦਾ ਵੀ ਮਿਲਕ ਰਿਕਾਰਡ ਚੰਗਾ ਵਾ 12-13 ਲੀਟਰ ਦਾ। ਤੇ ਦਿਨ ਇਹ ਵੀ ਖੜਦੀ 7-8। ਤੇ ਲਾਗੇ ਤੋਂ ਤੁਹਾਨੂੰ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ ਵੀ ਚੈੱਕ ਕਰਾਉਂਦੇ ਆ। ਲੈ ਆਓ ਵੀਰ ਜੀ। ਹਾਂਜੀ ਬਾਈ ਜੀ, ਫੇਸ ਕੁਆਲਿਟੀ ਚੈੱਕ ਕਰੋ। ਚਲੋ ਉੱਥੇ ਦਿਖਾ ਦਿਓ। ਹਜੇ ਢਿੱਲਾ ਢੋਲਾ ਇਹਦੇ ਭਰਨੇ ਵਿੱਚ ਵੀ ਬਹੁਤ ਜ਼ਿਆਦਾ ਵਾ। ਹਾਂਜੀ ਵੀਰ ਜੀ, ਚੈੱਕ ਕਰੋ ਲਾਗੇ ਤੋਂ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਚੰਗਾ ਇਹਦਾ। ਬਾਕੀ ਠੰਡੀ ਸੀਲਾਂ ਵਹਿੜਾਂ ਵਾ ਸਾਰੀਆਂ ਵੀਰ ਕੋਲੋਂ।
ਆਹ ਲਓ ਦੋ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਜੀ। ਵੇਖੋ, ਕੀ ਮੁੱਲ ਭਾਜੀ ਇਹਦਾ ਫਿਰ?
ਇਹਦਾ ਮੁੱਲ ਵੀ 42,000।
ਇਹ ਚੋਂ ਕਰ ਦਈਏ?
40,000 ਦੇ ਦਾਂਗੇ।
ਲਓ ਬਾਈ ਜੀ, ਇਹ ਵੀ ਬਿਲਕੁਲ ਜਾਇਜ਼ ਮੁੱਲ ਕੀਤੇ ਆ ਵੀਰ ਨੇ।
ਮੁੱਲ ਵੀ ਜੀ ਛੋਟੇ ਛੋਟੇ ਹੀ ਆ।
ਹਾਂਜੀ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਜੀ ਧੰਨਵਾਦ ਸਾਰੇ ਵੀਰਾਂ ਦਾ।
ਬਿਲਕੁਲ ਠੰਡੀ ਸੀ।